ਅੱਛਾ, ਗੁਰੂ ਨਾਨਕ ਸਾਹਿਬ ਆਮ ਬੰਦਿਆਂ ਦੇ ਘਰ ਜਾਂਦੇ ਸੀ, ਤੇ ਜਿਹੜੇ ਅੱਜ ਬਾਬੇ ਨਾਨਕ ਦੀ ਗੱਲ ਕਰਨ ਵਾਲੇ ਉਹ ਕਿੰਨਾ ਘਰਾਂ ਜਾਂਦੇ ਭਲਾ ਜੀ? ਬੋਲ ਕੇ ਦੱਸੋ। ਵੱਡੇ ਵੱਡੇ ਘਰਾਂ ਦੀਆਂ ਵੀਡੀਓ ਪਾਉਣਗੇ ਜਿੱਥੇ ਬੰਦੇ ਗੇਟ ਦੇ ਅੱਗੇ ਖਲੋਤੇ ਆ ਫੁੱਲਾਂ ਦੀ। ਕਦੀ ਕਿਸੇ ਝੁੱਗੀ ਝੌਂਪੜੀ ਵਾਲੇ ਕੱਚੇ ਘਰ ਮਾਤੜ ਦੇ ਘਰ ਜਾਂਦੇ ਆ? ਅਗਲੇ ਕਹਿੰਦੇ ਇੱਥੇ ਜਾ ਕਰਨਾ, ਇੱਥੋਂ ਕੀ ਮਿਲਣਾ ਸਾਨੂੰ? ਤੁਸੀਂ ਕੰਮ ਕਰਨ ਵਾਲੇ ਵਿਅਕਤੀਆਂ ਨੂੰ ਸਮਾਜ ਵਿੱਚੋਂ ਪਰਾਂ ਕਰ ਦਿਓ, ਕੋਈ ਵੀ ਕੰਮ ਨਹੀਂ ਹੋਣਾ। ਹੋਣਾ ਹੈ ਜੀ? ਆ ਕੋਈ ਵੀ ਕੰਮ ਲਾ ਲਓ ਤੁਸੀਂ, ਮੰਡੀਆਂ ਦਾ ਕੰਮ ਹੀ ਲਾ ਲਓ, ਘਰਾਂ ਦਾ ਕੰਮ ਲਾ ਲਓ, ਹੋਟਲਾਂ ਦਾ ਕੰਮ ਲਾ ਲਓ, ਜਿੰਨੇ ਵੀ ਸਮਾਜ ਵਿੱਚ ਕੰਮ ਨੇ ਵਰਕਰ ਤੋਂ ਬਿਨਾਂ, ਮਜ਼ਦੂਰ ਤੋਂ ਬਿਨਾਂ ਹੁੰਦੇ ਨੇ। ਇੱਕ ਬੇਨਤੀ ਕਰਾਂ, ਪਾਤਸ਼ਾਹ ਨੇ ਕਿਰਤੀਆਂ ਦੀ ਰੱਜ ਕੇ ਰਿਸਪੈਕਟ ਕੀਤੀ ਸੀ, ਕਿਰਤੀਆਂ ਦਾ ਸਤਿਕਾਰ ਕੀਤਾ ਮਹਾਰਾਜ ਨੇ, ਪਿਆਰ ਕੀਤਾ ਮਹਾਰਾਜ ਨੇ। ਸਾਡੇ ਤੇ ਪੋਲੀਟੀਕਲ ਲੋਕ ਕਿਸੇ ਕਿਰਤੀ ਦੇ ਘਰ 'ਚ ਉਦੋਂ ਜਾਂਦੇ ਨੇ ਜਦੋਂ ਵੋਟਾਂ ਦਾ ਟਾਈਮ ਹੁੰਦਾ। ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰ ਉਦੋਂ ਗਏ ਸੀ ਜਦੋਂ ਕੋਈ ਵੋਟਾਂ ਦਾ ਟਾਈਮ ਨਹੀਂ ਸੀ। ਪਿਆਰ ਦਿੱਤਾ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਵੱਡਿਆਂ ਸਿਉ ਕਿਆ ਰੀਸ। ਅੱਛਾ, ਗੁਰੂ ਨਾਨਕ ਸਾਹਿਬ ਆਮ ਬੰਦਿਆਂ ਦੇ ਘਰ ਜਾਂਦੇ ਸੀ, ਤੇ ਜਿਹੜੇ ਅੱਜ ਬਾਬੇ ਨਾਨਕ ਦੀ ਗੱਲ ਕਰਨ ਵਾਲੇ ਉਹ ਕਿੰਨਾ ਘਰਾਂ ਜਾਂਦੇ ਭਲਾ ਜੀ? ਬੋਲ ਕੇ ਦੱਸਿਓ ਜੀ, ਬੋਲੋ ਗੁਰੂ ਕੇ ਪਿਆਰੇ। ਵੱਡੇ ਵੱਡੇ ਘਰਾਂ ਦੀਆਂ ਵੀਡੀਓ ਪਾਉਣਗੇ ਜਿੱਥੇ ਬੰਦੇ ਗੇਟ ਦੇ ਅੱਗੇ ਖਲੋਤੇ ਆ ਫੁੱਲਾਂ ਦੀ। ਕਦੀ ਕਿਸੇ ਝੁੱਗੀ ਝੌਂਪੜੀ ਵਾਲੇ ਕੱਚੇ ਘਰ ਮਾਤੜ ਦੇ ਘਰ ਜਾਂਦੇ ਆ? ਅਗਲੇ ਕਹਿੰਦੇ ਇੱਥੇ ਜਾ ਕਰਨਾ, ਇੱਥੋਂ ਕੀ ਮਿਲਣਾ ਸਾਨੂੰ? ਤਗੜੇ ਦੇ ਘਰ ਜਾਣਾ ਤੇ ਯਾਰ ਬਾਬੇ ਨਾਨਕ ਦੇ, ਪੈਰੋਕਾਰ ਬਾਬੇ ਨਾਨਕ ਦੇ, ਵੀ ਅਸੀਂ ਪੈਰੋਕਾਰ ਬਾਬੇ ਨਾਨਕ ਦੇ ਹਾਂ। ਨਾ ਬਈ ਨਾ, ਬਾਬਾ ਨਾਨਕ ਤੇ ਨੀਚਾ ਅੰਦਰ ਨੀਚ ਜਾਸੀ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਓ ਕਿਆ ਰੀਸ। ਜੇ ਮੁਸੀਬਤ ਵੇਲੇ ਬਾਬੇ ਕੁੰਮੇ ਮਾਸ਼ਕ ਦੀ ਛੰਝ ਸਾਹਿਬਜ਼ਾਦੇ ਗਏ ਨਾ, ਜਿੱਦਣ ਐਨ ਸਿਖਰ ਤੇ ਸੀ ਨਾ ਪਾਤਸ਼ਾਹ, ਉਦੋਂ ਵੀ ਉਹਨਾਂ ਦੇ ਘਰਾਂ ਜਾਂਦੇ। ਜੇ ਉਦੋਂ ਨਾ ਜਾਂਦੇ ਤੇ ਫਿਰ ਬਾਬੇ ਕੁੰਮੇ ਮਾਸ਼ਕੀ ਨੇ ਕਹਿਣਾ ਸੀ ਜਦੋਂ ਸੁੱਖ ਸਹੂਲਤਾਂ ਸੀ ਉਦੋਂ ਨਹੀਂ। ਇਹਦਾ ਮਤਲਬ ਜਦੋਂ ਪ੍ਰਭਤਾ ਸੀ ਨਾ, ਜਦੋਂ ਐਨ ਹਜ਼ਾਰਾਂ ਸਿੱਖ ਪਾਤਸ਼ਾਹ ਨੂੰ ਨਮਸਕਾਰ ਕਰਦੇ ਸੀ, ਕੁੰਮੇ ਮਾਸ਼ਕੀ ਨੂੰ ਪਤਾ ਸੀ ਇਹ ਪਾਤਸ਼ਾਹ ਗਰੀਬਾਂ ਦਾ ਯਾਰ ਹੈ, ਇਹ ਲੋੜਵੰਦ ਕਿਰਤੀਆਂ ਦਾ ਯਾਰ ਹੈ। ਸਾਡੇ ਪਾਤਸ਼ਾਹ ਨੇ ਮਜ਼ਦੂਰ ਕਿਰਤੀ, ਦੂਰ ਕੀ ਜਾਣਾ ਪਿਆਰਿਓ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਚ, ਕੌਣ ਸਨ ਸਾਰੇ? ਕਿਰਤੀ, ਮਿਹਨਤਕਸ਼। ਰਵਿਦਾਸ ਢੁਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ ਪ੍ਰਗਟ ਹੋਆ, ਬੋਲੋ ਜੀ, ਸਾਧ ਸੰਗ ਹਰ ਦਰਸ਼ਨ ਪਾਇਆ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਮ ਕੋ ਛੀਪਰ ਹੋਇਓ ਲਖੀਣਾ। ਬੁਨਣਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜਲਾਹਰਾ ਭਇਓ ਗੁਣੀ ਰਵਿਦਾਸ ਢੁਵੰਤਾ ਢੋਰ ਨੀਤ, ਤਿਨ ਤਿਆਗੀ ਮਾਇਆ।
ਕਿਹੜੀ ਮਾਇਆ ਤਿਆਗੀ ਜੀ? ਭਗਤ ਰਵਿਦਾਸ ਜੀ ਜਦੋਂ ਮਰੇ ਹੋਏ ਪਸ਼ੂ ਦੀ ਖੱਲ ਲਾਹੁੰਦੇ ਹੋਣਗੇ, ਜੁੱਤੀ ਗੰਢਦੇ ਹੋਣਗੇ, ਅਗਲਾ ਕਹਿੰਦਾ ਹੋਊਗਾ ਭਗਤ ਜੀ ਕਿੰਨੇ ਪੈਸੇ? ਤੇ ਭਗਤ ਜੀ ਕਹਿੰਦੇ ਹੋਣਗੇ ਮੈਂ ਤੇ ਮਾਇਆ ਲੈਂਦਾ ਨਹੀਂ। ਜੇ ਪੈਸੇ ਨਹੀਂ ਲੈਂਦੇ ਹੋਣਗੇ ਤੇ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਹੋਏਗਾ? ਇਹਦਾ ਮਤਲਬ ਮਾਇਆ ਦੇ ਅਰਥ ਕੁਝ ਹੋਰ ਨੇ। ਮਾਇਆ ਦਾ ਅਰਥ ਇਕੱਲਾ ਪੈਸਾ ਨਹੀਂ ਹੈ। ਤਿਨ ਤਿਆਗੀ ਮਾਇਆ। ਭਗਤ ਜੀ ਇੱਦਾਂ ਕਹਿੰਦੇ ਹੋਣਗੇ ਜੁੱਤੀ ਗੰਢਾ ਕੇ ਲੈ ਜਾ ਫਰੀ ਮੇਰੇ ਕੋਲੋਂ, ਮੈਂ ਨਹੀਂ ਪੈਸੇ ਲੈਣੇ। ਜੇ ਪੈਸੇ ਨਹੀਂ ਲੈਣੇ ਤੇ ਮੈਂ ਘਰ 'ਚ ਬੱਚਿਆਂ ਲਈ ਆਟਾ ਦਾਲ ਕਿੱਥੋਂ ਲੈ ਕੇ ਜਾਣਾ ਬਈ? ਮਾਇਆ ਦੀ ਡੈਫੀਨੇਸ਼ਨ ਵੀ ਸਮਝਣੀ ਪੈਣੀ। ਫਿਰ ਮਾਇਆ ਦੇ ਅਰਥ ਕੀ ਹੈ? ਇਹ ਮਾਇਆ ਜਿਤ ਹਰ ਵਿਸਰੈ। ਜਿਹੜੀ ਚੀਜ਼ ਤੁਹਾਡੇ ਤੇ ਰੱਬ ਦੇ ਦਰਮਿਆਨ ਰੁਕਾਵਟ ਖੜੀ ਕਰਦੀ ਹੈ ਨਾ, ਉਸ ਨੂੰ ਬਾਣੀ ਨੇ ਮਾਇਆ ਆਖਿਆ। ਕ੍ਰੋਧ ਵੀ ਮਾਇਆ ਹੋ ਸਕਦਾ ਹੈ, ਲਾਲਚ ਵੀ ਮਾਇਆ ਹੋ ਸਕਦਾ, ਕਾਮ ਵਾਸ਼ਨਾ ਵੀ ਮਾਇਆ ਹੋ ਸਕਦੀਆਂ ਨੇ। ਈਵਨ ਇੱਥੋਂ ਤੱਕ ਸਭ ਕੁਝ ਤਿਆਗ ਦਿੱਤਾ, ਤਿਆਗ ਤੋਂ ਬਾਅਦ ਜੇ ਮੇਰੇ ਅੰਦਰ ਹੰਕਾਰ ਆ ਗਿਆ, ਤੇਰਾ ਹੰਕਾਰ ਵੀ ਮਾਇਆ ਹੋ ਸਕਦਾ ਹੈ। ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ, ਸਾਰੇ ਬੋਲੋ, ਮੋਹ ਉਪਜੈ ਭਾਉ ਦੂਜਾ ਲਾਇਆ। ਮੋਹ ਪੈਦਾ ਹੋ ਗਿਆ, ਭਾਉ ਦੂਜਾ, ਦੂਜਾ ਭਾਅ ਜੀਵਨ ਚ ਆ ਗਿਆ, ਗੁਰੂ ਦੀ ਵਿਚਾਰ, ਗੁਰੂ ਦਾ ਸਿਧਾਂਤ ਅੰਦਰੋਂ ਵਿਸਰ ਗਿਆ, ਮਹਾਰਾਜ ਕਹਿੰਦੇ ਨੇ। ਤੋ ਇਸ ਕਰਕੇ ਚੇਤਾ ਰੱਖਣਾ, ਗੁਰੂ ਦੇ ਸਿਧਾਂਤ ਨਾਲ ਜੁੜਨਾ, ਗੁਰੂ ਦੇ ਸ਼ਬਦ ਨਾਲ ਜੁੜਨਾ। ਤੇ ਇੱਕ ਚੇਤਾ ਰੱਖਿਓ, ਇਹ ਵੀ ਤਕਲੀਫ ਪਹੁੰਚਾਉਂਦੀ ਹੈ ਚੀਜ਼ ਅਗਲਿਆਂ ਨੂੰ। ਤੁਸੀਂ ਇੰਨਾ ਕਹਿੰਦੇ ਹੋ ਨਾ, ਸਿਰਫ ਗੁਰੂ ਗ੍ਰੰਥ ਸਾਹਿਬ, ਮੇਰਾ ਗੁਰੂ ਗੁਰੂ ਗ੍ਰੰਥ ਸਾਹਿਬ, ਮੈਂ ਇੱਕ ਅਕਾਲ ਦਾ ਪੁਜਾਰੀ ਹਾਂ, ਇਹ ਵੀ ਤਕਲੀਫ ਚੀਜ਼ ਦਿੰਦੀ ਅਗਲਿਆਂ ਨੂੰ, ਕਿਉਂਕਿ ਅਗਲੇ ਤੇ ਤੁਹਾਨੂੰ ਥਾਂ ਥਾਂ ਤੇ ਸੁੱਟਣਾ ਚਾਹੁੰਦੇ ਆ। ਥਾਂ ਥਾਂ ਤੇ ਕਿੰਨੀਆਂ ਜਗ੍ਹਾ ਬਣ ਗਈਆਂ, ਜਗ੍ਹਾ ਦੀਆਂ ਕਮੇਟੀਆਂ ਬਣ ਗਈਆਂ, ਉਹਨਾਂ ਜਗ੍ਹਾ ਦੀਆਂ ਕਮੇਟੀਆਂ ਦੇ ਮੈਂਬਰ ਅੰਮ੍ਰਿਤਧਾਰੀ, ਜਿਹੜੀਆਂ ਪੰਜਾਬ 'ਚ ਜਗ੍ਹਾ ਬਣੀਆਂ ਉਹਨਾਂ ਜਗ੍ਹਾ ਤੇ ਜਿਹੜੇ ਮੈਂਬਰ ਨੇ ਉਹ ਅੰਮ੍ਰਿਤਧਾਰੀ, ਕਿਉਂਕਿ ਉਹਨਾਂ ਨੂੰ ਤੇ ਅਗਲਿਆਂ ਨੂੰ ਕਮੇਟੀ 'ਚ ਲਿਆਉਣਾ ਚਾਹੀਦਾ ਸੀ, ਭਾਵੇਂ ਤੁਸੀਂ ਮੜੀਆਂ ਦਾ ਬਣਾ ਲਓ ਉਹਨੂੰ ਪ੍ਰਧਾਨ ਉਹਨਾਂ ਤੇ ਬਣਨਾ ਹੀ ਸੀ। ਜਗ੍ਹਾ ਦੇ ਕਮੇਟੀਆਂ, ਪਿੰਡਾਂ 'ਚ ਲੜਾਈਆਂ ਪੈ ਗਈਆਂ ਇਸ ਗੱਲਾਂ ਤੇ। ਚਾਰ ਗ੍ਰੰਥੀ ਕਹਿੰਦੇ ਮੈਂ ਸਰੂਪ ਲੈ ਕੇ ਨਹੀਂ ਜਾਣਾ, ਇੱਕ ਲੈ ਗਿਆ ਸਰੂਪ ਉੱਤੇ, ਜਿਹੜਾ ਲੈ ਗਿਆ ਉਹਨੇ ਪੜ੍ਹਿਆ ਨਹੀਂ ਸੀ ਵੀ ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੇ ਮਸਾਣ ਨਾ ਜਾਈ। ਅੰਮ੍ਰਿਤਧਾਰੀ ਬੀਬੀਆਂ ਜਾਂਦੀਆਂ ਨੇ ਕਈ, ਹੱਥਾਂ 'ਚ ਸੀਸੀਆਂ ਫੜੀਆਂ ਤੇਲ ਦੀਆਂ। ਆ ਵੀਰਵਾਰ ਤੁਸੀਂ ਵੇਖੋ ਕੀ ਬਣਿਆ ਹੁੰਦਾ। ਆ ਮੋਗੇ ਵੱਲੋਂ ਜਦੋਂ ਆਉਂਦੇ ਆਪਾਂ, ਰਾਹ 'ਚ ਆਉਂਦਾ ਨਾ ਕੋਟ ਈਸੇ ਖਾਂ ਤੋਂ ਪਰਲੇ ਬੰਨੇ ਇੱਕ ਜਗ੍ਹਾ ਬੜੀ ਮਸ਼ਹੂਰ ਹੈ, ਆਉਂਦੇ ਬਹੁਤ ਉੱਥੇ, ਸਿਰਾਂ ਤੇ ਪੱਗਾਂ ਬੱਧੀਆਂ, ਪਰਨੇ ਬੱਧੇ ਜਾਂਦੇ ਉੱਥੇ, ਲਾਈਨਾਂ ਲੱਗ ਲੱਗ ਕੇ ਜਾਂਦੇ ਉੱਥੇ, ਸੀਸੀਆਂ ਤੇਲ ਦੀਆਂ ਫੜੀਆਂ। ਹੁਣ ਜਿਨ੍ਹਾਂ ਦਾ ਲੱਡੂ ਵਿਕਦੇ ਆ, ਤੇਲ ਵਿਕਦੇ, ਮੈਂ ਤਾਂ ਕਦੀ ਕਦੀ ਸੋਚਦਾ ਵੀ ਪੰਜਾਬ 'ਚ ਅਜੇ ਤੱਕ ਤੇ ਕੋਈ ਪਿੰਡ ਲੱਭਾ ਨਹੀਂ, ਅਜੇ ਤੱਕ ਤੇ ਪਿੰਡ ਕੋਈ ਲੱਭਾ ਨਹੀਂ ਵੀ ਜਿਸ ਪਿੰਡ ਵਿੱਚ ਕੋਈ, ਕਿਸੇ ਪਿੰਡ 'ਚ ਇੱਕ ਹੈ, ਕਿਸੇ 'ਚ ਇਸ ਤੋਂ ਵੱਧ ਕੇ ਦੋ ਵੀ ਹੈਗੀਆਂ। ਆਪਣਾ ਤੇ ਪੰਜਾਬ ਦੀ ਸਟੇਟ ਤੋਂ ਪਾਣੀ ਜਾ ਰਿਹਾ ਨਾ ਦੂਜੀਆਂ ਸਟੇਟਾਂ 'ਚ। ਮੈਂ ਤਾਂ ਕਦੀ ਕਦੀ ਸੋਚਦਾ ਹੁੰਦਾ ਵੀ ਜਿੰਨਾ ਆਪਾਂ ਵੀਰਵਾਰ ਤੇਲ ਇੱਕ ਥਾਂ ਤੇ ਚੜਾਉਂਦੇ ਆ ਨਾ, ਆਪਾਂ ਤੇ ਤੇਲ ਦੀ ਨਦੀ ਦੇ ਸਕਦੇ ਹਾਂ ਦੂਜੀਆਂ ਸਟੇਟਾਂ ਨੂੰ।
ਜਿੰਨਾ ਤੇਲ ਆਪਾਂ ਵੀਰਵਾਰ ਚੜਾਉਂਦੇ ਹਾਂ, ਮੱਝਾਂ ਦੇ ਸਿੰਗਾਂ ਨੂੰ ਲਾਓ, ਕਿਤੇ ਇਕੱਠਾ ਕਰਕੇ ਮੱਝਾਂ ਨੂੰ ਪਿਆ ਦਿਓ, ਉਹਨਾਂ ਨੂੰ ਉਹਨਾਂ ਦੀ ਤੂੜੀ 'ਚ ਰਲਾ ਦਿਓ। ਆ ਜਦੋਂ ਮੱਝਾਂ ਦੁੱਧ ਦਿੰਦੀਆਂ ਨੇ ਕੰਮ ਆਉਂਦਾ। ਮਰ ਗਏ ਅਸੀਂ ਆਪ ਖੁਸ਼ਕੀ ਨਾਲ। ਅੱਛਾ, ਤੇਲ ਸੀਸੀ 'ਚ ਫੜ ਕੇ ਕਬਰ ਤੇ ਚੜਾਉਣ ਜਾਂਦੇ, ਲੱਤ ਖੁਸ਼ਕੀ ਨਾਲ ਮਰੀ ਪਈ ਹੈ ਵੀ ਉੱਥੇ ਲਾਲਾ ਮਾਸਾ ਥੰਦੀ ਕਰ ਲਾ ਇਹਨੂੰ ਗੋਡਿਆਂ ਤੋਂ ਥੱਲੇ, ਇਥੋਂ ਤਾਂ ਸਿਕਰੀ ਡਿੱਗਣ ਡਈ ਤੇਰੇ ਕੰਨਾਂ ਲੱਗ ਆਉਂਦੀ ਆ। ਕਈ ਤੇਲ ਦੀਆਂ ਸੀਸੀਆਂ ਲੈ ਲੈ ਕੇ ਜਾਂਦੇ ਹੁੰਦੇ ਆ, ਤੇ ਮੈਂ ਕਿਹਾ ਲੱਤਾਂ ਵੇਖ ਲਾ ਮਾਸਾ ਇਹਨੂੰ ਲਾਲਾ, ਪੁਰਾਣੇ ਬਜ਼ੁਰਗ ਨਹਾਉਣ ਲੱਗਿਆਂ ਤੇਲ ਲਾਉਂਦੇ ਹੁੰਦੇ ਸੀ। ਨਾਸਾਂ ਨੂੰ ਤੇਲ ਲਾਉਣਾ, ਧੁੰਨੀ ਨੂੰ ਤੇਲ ਲਾਉਣਾ, ਸਰੀਰ ਤੇ ਤੇਲ ਮਲਣਾ। ਅਸੀਂ ਤੁਹਾਨੂੰ ਪਤਾ ਨਹੀਂ ਕਿਹੜਾ ਪੁੱਠੀ ਮੱਤ ਦੇ ਗਿਆ, ਸਰ੍ਹੋਂ ਤੋਰੀਏ ਕਢਾ ਕਢਾ ਕੇ ਅਸੀਂ ਮੜੀਆਂ ਕਬਰਾਂ ਤੇ ਚੜਾਈ ਗਏ। ਬਾਬਾ ਜੀ ਕਿਰਪਾ ਕਰਿਓ, ਬਾਬਾ ਜੀ ਸਾਡਾ ਕਰਿਓ। ਵਿਦੇਸ਼ਾਂ ਤੱਕ ਪਹੁੰਚਾਤੇ। ਏਡੀ ਭੈੜੀ ਬਿਮਾਰੀ ਸਾਨੂੰ, ਕੁਝ ਸਾਨੂੰ ਸਾਧਾਂ ਦੇ ਗਾੜੀ ਮੱਥੇ ਟੇਕ ਗਏ, ਕੋਈ ਕਬਰਾਂ ਪੂਜੀ ਗਏ। ਜਿਹੜਾ ਪ੍ਰਚਾਰ ਸਾਨੂੰ ਇਹਨਾਂ ਗੱਲਾਂ ਤੋਂ ਰੋਕਦਾ, ਪਤਾ ਨੂੰ ਕਹਿੰਦੇ ਇਹ ਨਿੰਦਕਬਾਜੀ। ਲਓ, ਹੋਰ ਸਾਡੇ ਕੋਲ ਹੈ ਕੱਖ ਨਹੀਂ। ਬਾਣੀ ਅਸੀਂ ਪੜ੍ਹੀ ਕੋਈ ਨਹੀਂ, ਗੁਰੂ ਦੇ ਸਿਧਾਂਤ ਨਾਲ ਅਸੀਂ ਜੁੜੇ ਕੋਈ ਨਹੀਂ, ਖੰਡੇ ਦੀ ਪੌਲ ਅਸੀਂ ਲੈ ਆਏ, ਅੰਮ੍ਰਿਤ ਵੀ ਅਸੀਂ ਬਾਬਿਆਂ ਦੇ ਬਣਾ ਦਿੱਤੇ। ਤੁਸੀਂ ਕਿੱਥੋਂ ਛਕਿਆ ਸੀ? ਫਲਾਣੇ ਮਹਾਂਪੁਰਖਾਂ ਕੋਲੋਂ ਛਕਿਆ। ਕਿਉਂ ਜੀ? ਇਹ ਮਹਾਂਪੁਰਖ ਦਾ ਅੰਮ੍ਰਿਤ ਹੈ ਭਲਾ। ਖੰਡੇ ਦੀ ਪੌਲ ਤੇ ਗੁਰੂ ਦੀ ਸੀ, ਅਸੀਂ ਤੇ ਇਹ ਵੀ ਵੰਡ ਦਿੱਤੇ ਅੱਜ, ਇਹ ਵੀ ਵੰਡੀਆਂ ਪਾਤੀਆਂ। ਸਵੇਰੇ ਉੱਠ ਕੇ ਨਾ ਆਪਣੇ ਮਾਤਾ ਨੂੰ ਫਤਿਹ ਬੁਲਾਇਆ ਕਰੋ, ਵਾਹਿਗੁਰੂ ਜੀ ਕਾ ਖਾਲਸਾ। ਉਹਦੇ ਵੀ ਅੰਦਰ ਨੂੰ ਠੰਡ ਪਵੇ ਕਿ ਮੇਰਾ ਪੋਤਾ ਅੱਜ ਮੈਨੂੰ ਫਤਿਹ ਬੁਲਾਉਂਦਾ। ਪਿਓ ਨੂੰ ਪੁੱਛਿਆ ਕਰੋ, ਮਾਂ ਨੂੰ ਪੁੱਛਿਆ ਕਰੋ, ਉਹਦੇ ਨਾਲ ਦੋ ਗੱਲਾਂ ਕਰਿਆ ਕਰੋ। ਬਾਬਾ ਜੀ ਕੋਲ ਜਾ ਕੇ ਹਿੜ ਹਿੜ ਕਰਦੇ ਆ, ਮਾਂ ਦੇ ਸਾਹਮਣੇ ਮੱਥੇ ਤੇ ਤਿਉੜੀਆਂ ਪਾਉਂਦੇ ਆ। ਇਦਾਂ ਦੇ ਵੀ ਹੈਗੇ ਆ ਜੀ। ਕਈਆਂ ਬਾਬਿਆਂ ਦੀਆਂ ਮਾਵਾਂ ਹੀ ਰੋਂਦੀਆਂ ਫਿਰਦੀਆਂ ਬਾਹਰ। ਕਈ ਪੰਜਾਬ ਦੇ ਬਾਬਿਆਂ ਦੀਆਂ ਮਾਵਾਂ ਇਨਸਾਫ ਲੱਭਦੀਆਂ ਫਿਰਦੀਆਂ ਤੇ ਬਾਬਿਆਂ ਕੋਲੋਂ ਲੋਕ ਇਨਸਾਫ ਲੈਣ ਜਾਂਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਈਆਂ ਬਾਬਿਆਂ ਦੀਆਂ ਮਾਵਾਂ ਅਕਾਲ ਤਖਤ ਤੱਕ ਪਹੁੰਚ ਗਈਆਂ ਇਨਸਾਫ ਲੈਂਦੀਆਂ ਲੈਂਦੀਆਂ। ਉਹ ਬੋਲੋ ਗੁਰੂ ਕੇ ਪਿਆਰਿਓ, ਗੁਰੂ ਦੀ ਬਾਣੀ ਨਾਲ ਜੁੜੋ, ਕਿਤੇ ਉਹ ਨਹੀਂ ਮਿਲਣਾ ਕੱਖ ਵੀ। ਚੇਤਾ ਰੱਖਿਓ, ਸਾਡੇ ਦਾ ਹਾਲਾਤ ਇਹ ਬਣਿਆ, ਦਾਦਾ ਕਿਸੇ ਹੋਰ ਬਾਬੇ ਨੂੰ ਮੰਨਦਾ ਸੀ, ਪਿਓ ਕਿਸੇ ਹੋਰ ਬਾਬੇ ਨੂੰ ਮੰਨਦਾ ਸੀ, ਪੁੱਤ ਕਿਸੇ ਹੋਰ ਨੂੰ ਮੰਨਦਾ ਸੀ। ਇੱਕੇ ਨੂੰ ਮੰਨੋ। ਦਾਦੇ ਪੜਦਾਦੇ ਵੀ ਉਹਦੇ ਗਾੜੀ ਸਿਰ ਝੁਕਾਉਂਦੇ ਸੀ, ਆਪਾਂ ਵੀ ਉਹਦੇ ਗਾੜੀ ਸਿਰ ਝੁਕਾਉਂਦੇ ਸੀ। ਜੇ ਸੱਚੀ ਰਾਜ ਭਾਗ ਦੀ ਫੀਲਿੰਗ ਲੈਣਾ ਚਾਹੁੰਦੇ ਹੋ ਨਾ, ਤੇ ਫਿਰ ਘਰ ਘਰ ਅੰਦਰ ਬਾਣੀ ਦੀ ਵਿਚਾਰ ਪਹੁੰਚਾ ਦਿਓ। ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।